ਸਮਝਦੇ ਹੋ ਇਹ ਗੱਲ ਨੂੰ ਵੀ ਜਿਹੜਾ ਅੱਜ ਅਫੀਮ ਭੁੱਕੀ ਖਾਂਦਾ, ਕੱਲ੍ਹ ਨੂੰ ਉਹ ਸਿੰਥੈਟਿਕ ਨਸ਼ਾ ਨਹੀਂ ਖਾਊਗਾ?
ਨਹੀਂ, ਮੈਨੂੰ ਇੰਨਾ ਪਤਾ ਕਿ ਜਦ ਤੱਕ ਉਹ ਮਾਫੀਆ ਨਹੀਂ ਸੀਗਾ ਪ੍ਰਮੋਟ ਕਰਨ ਵਾਲਾ ਔਰ ਇਹ ਬਿਜ਼ਨਸ ਨਹੀਂ ਸੀਗਾ, ਪ੍ਰੋਫਿਟ ਨਹੀਂ ਸੀ ਵਿੱਚ ਇਨਵੋਲਵਡ, ਠੀਕ ਹੈ। ਹੁਣ ਸ਼ਰਾਬ ਹੈਗੀ ਹੈ, ਸ਼ਰਾਬ ਲੋਕੀ ਘਰ ਦੀ ਕੱਢੀ ਪੀਂਦੇ ਸੀਗੇ। ਜਦੋਂ ਬਿਜ਼ਨਸ ਇਨਵੋਲਵਡ ਹੋ ਗਿਆ, ਤਿੰਨ ਸਟੇਕ ਹੋਲਡਰ ਬਣ ਗਏ, ਇੱਕ ਸ਼ਰਾਬ ਦੀ ਪ੍ਰੋਡਕਸ਼ਨ ਫੈਕਟਰੀ, ਇੱਕ ਵੱਡੇ ਠੇਕੇਦਾਰ ਪੌਂਟੀ ਚੱਢੇ ਵਰਗੇ, ਹੁਣ ਤਾਂ ਜ਼ਮੀਨ ਧਰਤੀ ਤੇ ਹੈ ਨਹੀਂ ਵਿਚਾਰਾ, ਚਲੋ ਆਪਾਂ ਫਿਰ ਵੀ ਮੈਂ ਜ਼ਿਕਰ ਕਰਦਾ, ਤੇ ਇੱਕ ਸਰਕਾਰ। ਤਿੰਨੇ ਲਾਹੇਵੰਦ, ਤਿੰਨਾਂ ਨੂੰ ਫਾਇਦਾ ਹੁੰਦਾ। ਜਦੋਂ ਇਹ ਬਿਜ਼ਨਸ ਬਣ ਜਾਂਦਾ ਨਾ, ਫਿਰ ਉਸ ਤੋਂ ਬਾਅਦ ਮਤਲਬ ਬਿਲਕੁਲ ਸਟੋਰੀ ਬਦਲ ਜਾਂਦੀ ਹੈਗੀ ਹੈ, ਚਾਹੇ ਸ਼ਰਾਬ ਦੇ ਮਾਮਲੇ ਹੀ ਲੈ ਲਓ, ਚਾਹੇ ਦੂਜੇ ਨਸ਼ੇ ਮਾਮਲੇ ਹੀ ਲੈ ਲਓ। ਜਦ ਤੱਕ
ਵੀ ਜਾਣੀ ਕਿ ਅਫੀਮ ਭੁੱਕੀ ਵਾਲਾ ਬੰਦਾ ਸਿੰਥੈਟਿਕ ਕੰਨੀ ਕਨਵਰਟ ਹੋ ਸਕਦਾ, ਜਾ ਸਕਦਾ?
ਨਹੀਂ, ਦੇਖੋ, ਜੇ ਤੁਸੀਂ ਫੀਮ ਭੁੱਕੀ ਬੈਨ ਕਰੋਗੇ, ਫਿਰ ਬੰਦਾ ਆਲਟਰਨੇਟ ਭਾਲੂਗਾ। ਪਹਿਲਾਂ Punjab 'ਚ ਇਹੀ ਹੋਇਆ ਨਾ ਕਿ ਪਹਿਲਾਂ ਫੀਮ ਭੁੱਕੀ ਬੰਦ ਹੋਈ 85 'ਚ, NDPS act ਆਇਆ, ਲੋਕੀ ਜੇਲ੍ਹਾਂ ਸੁੱਟੇ ਹੈਗੇ ਆ, ਇੱਥੇ ਸਖਤੀ ਕੀਤੀ ਹੈ, 10 ਸਾਲ ਦੀ ਸਜ਼ਾ ਹੈਗੀ ਹੈ, ਹਾਈ ਕੋਰਟ ਤੋਂ ਪਹਿਲਾਂ ਜ਼ਮਾਨਤ ਨਹੀਂ ਹੁੰਦੀ, ਲੋਕਾਂ ਨੂੰ ਮਿਲਣੀ, ਲੋਕਾਂ ਨੂੰ ਮਤਲਬ ਇੱਕ ਤਾਂ ਮਹਿੰਗੀ ਹੋ ਗਈ, ਪਹੁੰਚ ਤੋਂ ਬਾਹਰ ਚੱਲ ਗਈ, ਫਿਰ ਲੋਕਾਂ ਨੂੰ ਸਸਤਾ ਲੱਭਿਆ ਆਲਟਰਨੇਟਿਵ ਮੈਡੀਕਲ ਨਸ਼ੇ।
ਹਾਂ, ਕਿਉਂਕਿ ਤੁਸੀਂ ਪਹਿਲਾਂ ਕਿਹਾ ਗਾ ਮੈਡੀਕਲ ਨਸ਼ਾ।
ਤੇ ਮੈਨੂੰ ਯਾਦ ਹੈ ਕਿ 2099, 1999, 2005-7 ਤੱਕ Punjab ਦੇ ਪਿੰਡਾਂ ਦੀ ਗਲੀਆਂ ਗੋਲੀਆਂ ਪੱਤੇ ਖਿਲ ਰਹੇ ਹੁੰਦੇ ਸੀਗੇ।
ਖੰਘ ਦੀ ਦਵਾਈ ਤੱਕ।
ਸਪਾਜ਼ਮੋਪ੍ਰੋਕਸੀਵੋਨ, ਫੈਂਸੀਡਲ ਦੀਆਂ ਸ਼ੀਸ਼ੀਆਂ, ਸਪਾਜ਼ਮੋਪ੍ਰੋਕਸੀ ਦੀਆਂ ਕੈਪਸੂਲ, ਲੋਮੋਟਿਲ ਦੀਆਂ ਗੋਲੀਆਂ, ਇਹ ਸਾਰੀਆਂ ਮਤਲਬ ਪਿੰਡਾਂ ਦੀ ਗਲੀਆਂ ਖਿਲ ਰਹੀਆਂ ਹੁੰਦੀਆਂ ਸੀਗੀਆਂ।
ਜਿਹੜਾ ਇਹ ਦਾਅਵਾ ਜੀ ਵੀ ਇੰਟਰਨੈਸ਼ਨਲੀ ਜਿਹੜਾ ਨੈਕਸਸ ਐਡਾ ਮਜ਼ਬੂਤ ਹੋ ਗਿਆ ਡਰੱਗਸ ਦਾ, ਵੀ ਇਹ ਚੇਨ ਇੱਕ ਸੂਬੇ ਦੀ ਸਰਕਾਰ ਉਸ ਚੇਨ ਨੂੰ ਤੋੜ ਸਕਦੀ ਹੈ, ਵੀ ਜਿਵੇਂ Punjab ਸਰਕਾਰ ਆ ਕੋਸ਼ਿਸ਼ ਕਰ ਸਕਦੀ ਹੈ, ਪਰ ਜਿਹੜਾ ਇੰਟਰਨੈਸ਼ਨਲ ਨੈਕਸਸ ਆ ਉਹਦੇ 'ਚ ਇਹ ਕਿਹਾ ਜਾਂਦਾ ਵੀ ਬਹੁਤ ਸਾਰੇ ਦੁਨੀਆ ਦੇ ਵੱਡੇ ਜਿਹੜੇ ਡਰੱਗ ਸਮਗਲਰ ਨੇ ਉਹ ਪੂਰੀ ਦੁਨੀਆ 'ਚ ਉਹਨਾਂ ਦੀ ਚੇਨ ਆ, ਉਹਨਾਂ ਨੂੰ ਸਪਲਾਇਰ ਮਿਲ ਜਾਣੇ ਆ ਕਿਉਂਕਿ ਉਹਨਾਂ ਨੇ ਬਹੁਤ ਵੱਡੇ ਪੱਧਰ ਤੇ ਚੋਂ ਕਮਾਈ ਕਰਨੀ ਹੈ।
ਫਿਰ
ਉਹਦੇ 'ਚ ਮੈਡੀਕਲ ਇੰਡਸਟਰੀ ਵੀ ਇਨਵੋਲਵਡ ਆ, ਮੈਡੀਕਲ ਮਾਫੀਆ। ਸਰਕਾਰਾਂ ਤਾਂ ਬਹੁਤ ਛੋਟੀ ਚੀਜ਼ ਰਹਿ ਜਾਂਦੀਆਂ, ਉਦੋਂ ਸਪਲਾਇਰ ਵੱਡੇ ਹੋ ਜਾਂਦੇ ਕਿਉਂਕਿ ਉਹਨਾਂ ਨੇ ਫੰਡ ਦੇਣੇ ਨੇ। ਜਦੋਂ ਕੋਈ ਚੀਜ਼ ਮਾਫੀਆ ਬਣਦੀ, ਜਿਵੇਂ ਤੁਸੀਂ ਕਹਿ ਰਹੇ ਹੋ ਵੀ ਕਿ ਵਪਾਰ ਬਣ ਗਈ, ਡਰੱਗਸ ਨੂੰ ਵਪਾਰ ਬਣਾ ਲਿਆ, ਉਹ ਕੋਕੀਨ ਆ, ਉਹ ਚਿੱਟਾ ਏ, ਉਹ ਹੈਰੋਇਨ ਆ, ਜਿਹੜੇ ਵੀ ਨਾਮ ਦਿੱਤੇ ਜਾਂਦੇ ਆ, ਅਫੀਮ ਨੂੰ ਉਦੋਂ ਉਧਰ ਨੂੰ ਕਨਵਰਟ ਕਰ ਲਿਆ। ਜਦੋਂ ਇੱਕ ਮਾਫੀਆ ਬਣ ਗਿਆ ਡਰੱਗਸ, ਉਦੋਂ ਕੀ ਇੱਕ ਸੂਬੇ ਦੀ ਸਰਕਾਰ ਜਾਂ ਇੱਕ ਦੇਸ਼ ਦੀ ਸਰਕਾਰ ਉਹਨੂੰ ਕੰਟਰੋਲ ਕਰ ਸਕਦੀ ਹੈ?
ਦੇਖੋ, ਇਹ ਤਾਂ ਡਿਪੈਂਡ ਕਰਦਾ ਕਿ ਤੁਹਾਡੀ ਪਹੁੰਚ ਕੀ ਹੈ। ਜਦੋਂ ਬੰਦਾ ਫਸ ਗਿਆ ਨਸ਼ੇ 'ਚ, ਉਹਨੂੰ ਕਿਵੇਂ ਥੱਲੇ ਉਤਾਰਨਾ ਹੈਗਾ, ਇਹ ਸਰਕਾਰਾਂ ਦੀ ਜ਼ਿੰਮੇਵਾਰੀ ਹੈਗੀ। ਸਖਤੀ ਨਾਲ ਉਤਾਰਨਾ ਜਿਵੇਂ ਇੰਡੀਆ 'ਚ ਉਤਾਰੇ ਜਾ ਰਹੇ ਹੈਗੇ ਆ, ਜਾਂ ਤੁਸੀਂ ਉਹਨੂੰ ਜਿਹੜੇ ਜਿਵੇਂ ਪੁਰਤਗਾਲ ਨੇ ਕੀਤਾ, ਜਿਵੇਂ ਕੈਨੇਡਾ ਨੇ ਕੀਤਾ, ਭੰਗ ਦੀਆਂ ਟੌਫੀਆਂ, ਭੰਗ ਦੀਆਂ ਕੌਫੀਆਂ, ਭੰਗ ਦੀਆਂ ਦੁਕਾਨਾਂ ਖੋਲ੍ਹ ਕੇ ਇੱਕ, ਕਿਉਂਕਿ ਕੈਨੇਡਾ ਜੋ ਮੈਂ ਟਰੂਡੋ ਦਾ ਬਿਆਨ ਪੜ੍ਹਿਆ, ਉਦੋਂ ਡਿਟੇਲ ਸੀਗੀ, ਹੋ ਗਈ 7-8 ਸਾਲ ਦੀ ਗੱਲ ਹੈ। ਉਹ ਕਹਿੰਦਾ ਜੇ ਸਰਕਾਰ ਭੰਗ ਦਊਗੀ ਤਾਂ ਸਰਕਾਰ ਭੰਗ ਅਡਲਟ ਨੂੰ ਦਊਗੀ, ਸੇਫ ਹੱਥਾਂ 'ਚ ਦਊਗੀ।